ਜਿਸ ਮਨੁੱਖ ਦੀ ਸੁਰਤ ਸ਼ਬਦ ਨਾਲ ਜੁੜ ਕੇ ਤੇ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਜਾਏ, ਸ਼ਬਦ ਗੁਰੂ ਸੁਰਤ ਧੁਨ ਚੇਲਾ ਵਾਲੀ ਅਵਸਥਾ ਬਣ ਜਾਂਦੀ ਹੈ, ਤਾਂ ਉਹਦੇ ਬਾਬਤ ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਏਕ ਜੋਤ ਏਕਾ ਮਿਲੀ। ਕਹਿੰਦੇ ਇੱਕ ਜੋਤ ਪਰਮਾਤਮਾ ਦੀ ਇੱਕ ਨਾਲ ਮਿਲ ਗਈ। ਕਿੱਬਾ ਹੋਏ ਮੁਹਾਏ। ਕਿੱਬਾ ਦਾ ਅਰਥ ਹੈ ਉਹ ਮੁੜ ਮੁੜ ਕੇ ਵਿਛੜਦੀ ਨਹੀਂ, ਮੁਹਾਏ ਦਾ ਅਰਥ ਜੁੜ ਗਈ। ਉਹ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣ ਵਾਲੇ ਮਨੁੱਖ ਦੀ ਜੋਤ ਉਹਦੇ ਵਿੱਚ ਲੀਨ ਹੋ ਗਈ। ਉਹ ਜਿਉਂਦੇ ਜੀ ਰੱਬ ਦਾ ਰੂਪ ਹੋ ਗਿਆ। ਚਿੱਤ ਘਟ ਨਾਮ ਨਾ ਉਪਜੇ। ਕਹਿੰਦੇ ਜਿਸ ਹਿਰਦੇ ਦੇ ਵਿੱਚ ਨਾਮ ਪੈਦਾ ਨਹੀਂ ਹੁੰਦਾ, ਜਿਸ ਦੇ ਅੰਦਰ ਵਾਹਿਗੁਰੂ ਦੀ ਲਗਨ ਨਹੀਂ ਲੱਗਦੀ, ਜਿਹੜਾ ਕਦੇ ਆਪਣੇ ਮੂੰਹੋਂ ਵਾਹਿਗੁਰੂ ਵੀ ਨਹੀਂ ਕਹਿੰਦਾ, ਕਦੇ ਭਲਾ ਕੰਮ ਨਹੀਂ ਕਰਦਾ, ਭਲੇ ਲੋਕਾਂ ਦੀ ਸੰਗਤ ਨਹੀਂ ਕਰਦਾ, ਚੰਗੀ ਸੰਗਤ ਦੇ ਵਿੱਚ ਜਾ ਕੇ ਨਹੀਂ ਬੈਠਦਾ, ਕਹਿੰਦੇ ਉਹ ਇਨਸਾਨ ਦੀ ਹਾਲਤ ਕੈਸੀ ਹੈ? ਫੂਟ ਮਰੇ ਜਨ ਸੋਏ। ਕਹਿੰਦੇ ਉਹ ਹਉਮੈ ਦੇ ਨਾਲ ਆਫਰਿਆ ਹੋਇਆ ਤੁਰਿਆ ਫਿਰਦਾ ਹੈ ਤੇ ਆਫਰ ਕੇ ਆਪ ਵੀ ਦੁਖੀ ਹੁੰਦਾ ਹੈ ਤੇ ਦੂਜਿਆਂ ਨੂੰ ਦੁਖੀ ਕਰਦਾ ਰਹਿੰਦਾ ਹੈ।